Cyprus study visa ਤੇ ਜਾਣ ਦੇ ਕੀ ਕੀ ਫਾਇਦੇ ਨੇ, ਆਜੋ ਇਹ ਵੀਡੀਓ ਵਿੱਚ ਡਿਸਕਸ ਕਰਦੇ ਹਾਂ। ਪਹਿਲਾ ਫਾਇਦਾ, ਦੋ ਹਜ਼ਾਰ ਛੱਬੀ ਦੇ ਵਿੱਚ ਸਾਈਪਰਸ ਸ਼ੈਂਗਨ ਦਾ ਪਾਰਟ ਬਣਨ ਜਾ ਰਿਹਾ ਤੇ ਜਦੋਂ ਹੀ ਸਾਈਪਰਸ ਸ਼ੈਂਗਨ ਜ਼ੋਨ ਵਿੱਚ ਆ ਜਾਂਦਾ ਤਾਂ ਤੁਸੀਂ visa free Switzerland, France, Italy, Spain, ਉਨੱਤੀ ਦੀਆਂ ਉਨੱਤੀ ਸ਼ੈਂਗਨ ਕੰਟਰੀ ਬਿਨਾਂ ਵੀਜ਼ੇ ਤੋਂ ਘੁੰਮ ਸਕਦੇ ਹੋ। ਦੂਜਾ ਫਾਇਦਾ, ਸਟੱਡੀ ਤੋਂ ਬਾਅਦ ਭਾਵੇਂ ਤੁਹਾਡਾ ਪੰਦਰਾਂ ਸਾਲ ਦਾ ਗੈਪ ਹੈ, ਤਾਂ ਵੀ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ। ਤੀਜਾ, ਤੁਹਾਡੀਆਂ ਕਿੰਨੀਆਂ ਵੀ ਰਿਫਿਊਜ਼ਲ ਨੇ, ਭਾਵੇਂ ਆਸਟ੍ਰੇਲੀਆ, ਯੂਕੇ, ਕੈਨੇਡਾ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਤੋਂ ਰਿਫਿਊਜ਼ਲ ਆ, ਤਾਂ ਵੀ ਤੁਸੀਂ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ। ਤੇ ਚੌਥਾ ਫਾਇਦਾ, ਅਫੋਰਡੇਬਲ ਟਿਊਸ਼ਨ ਫੀਸ। ਜਿੰਨੀ ਫੀਸ ਆਫਰ ਲੈਟਰ ਤੇ ਮੈਂਸ਼ਨ ਹੋਏਗੀ, ਓਨੇ ਪੈਸੇ ਤੁਸੀਂ ਪੇ ਕਰਨੇ ਆ, ਕੋਈ ਵੀ ਵਾਧੂ ਖਰਚਾ ਨਹੀਂ। ਤੇ ਪੰਜਵਾਂ ਫਾਇਦਾ, ਲੋ ਬੈਂਡ ਸਕੋਰ। ਆਈਲੈਟਸ ਵਿੱਚੋਂ ਚਾਰ ਪੁਆਇੰਟ ਪੰਜ ਜਾਂ ਫਿਰ ਪੀਟੀਈ ਦੇ ਵਿੱਚੋਂ ਭਾਵੇਂ ਤੁਹਾਡੇ ਤਰਤਾਲੀ ਸਕੋਰ ਨੇ, ਤਾਂ ਵੀ ਤੁਸੀਂ ਇਹ ਵੀਜ਼ਾ ਅਪਲਾਈ ਕਰ ਸਕਦੇ ਹੋ। ਤੇ ਛੇਵਾਂ ਫਾਇਦਾ, ਵਿਦਆਊਟ ਐਨੀ ਇੰਟਰਵਿਊ ਦੋ ਦਿਨ ਦੇ ਵਿੱਚ ਆਫਰ ਲੈਟਰ ਤੇ ਸਾਈਪਰਸ ਦੇ ਵਿੱਚ ਸਾਲ ਡੇਢ ਸਾਲ ਪੜ੍ਹਾਈ ਕਰਕੇ ਤੁਸੀਂ ਰਹਿੰਦੀ ਪੜ੍ਹਾਈ ਯੂਕੇ ਵਿੱਚ ਵੀ ਕਰ ਸਕਦੇ ਹੋ। ਤੇ ਲਾਸਟ ਫਾਇਦਾ, ਜਿਹੜੇ ਬੱਚੇ ਅਕਤੂਬਰ ਇਨਟੇਕ ਲਈ ਸਾਡੇ ਕੋਲ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰਾਉਣਗੇ, ਉਹਨਾਂ ਨੂੰ ਸਾਡੇ ਵੱਲੋਂ ਫ੍ਰੀ ਲੈਪਟਾਪ ਦਿੱਤੇ ਜਾਣਗੇ। ਸੋ ਕਰਨਾ ਕੀ ਹੈ? ਆਪਣੇ ਡਾਕੂਮੈਂਟਸ ਲਓ ਤੇ ਆਪਣੇ ਪੇਰੈਂਟਸ ਨੂੰ ਨਾਲ ਲਓ ਤੇ ਪਹੁੰਚੋ ਸਾਡੇ ਆਫਿਸ M G immigration Qadian ਜਾਂ ਫਿਰ ਬਟਾਲਾ ਤੇ ਆਪਣਾ ਸਾਈਪਰਸ ਦਾ ਸਟੱਡੀ ਵੀਜ਼ਾ ਅਪਲਾਈ ਕਰਾਓ। ਧੰਨਵਾਦ।